ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ duniya crime di। ਪਰ ਇਹ ਆਪਣਾ ਸੈਕਸ਼ਨ ਕ੍ਰਾਈਮ ਵਾਲਾ ਨਹੀਂ ਹੈਗਾ। ਇਹਦੇ ਵਿੱਚ ਕਿਤਾਬਾਂ ਦੇ ਨਾਲ ਰਿਲੇਟਡ ਅਲੱਗ-ਅਲੱਗ ਕਿੱਸੇ, ਕੁਝ ਜਾਣਕਾਰੀ ਵਾਲੇ, ਕੁਝ ਇੰਟਰਸਟਿੰਗ, ਦਿਲਚਸਪ, ਅਲੱਗ-ਅਲੱਗ ਤਰ੍ਹਾਂ ਦੇ। ਤੇ ਅੱਜ ਦੀ ਆਪਣੀ ਜਿਹੜੀ ਕਿਤਾਬ ਹੈਗੀ ਹੈ ਜੀ, ਇਹ ਇੱਕ ਬਹੁਤ ਫੇਮਸ ਕਿਤਾਬ ਹੈਗੀ ਹੈ। ਮੈਂ ਤੁਹਾਨੂੰ ਇੱਕ ਵਾਰ ਦਿਖਾ ਦਿੰਦਾ, Why You Didn't Come Sooner English ਦੇ ਵਿੱਚ। punjabi ਦੇ ਵਿੱਚ ਇਹਦਾ ਮਤਲਬ ਹੈ ਕਿ ਤੁਸੀਂ ਜਾਂ ਤੂੰ ਪਹਿਲਾਂ ਕਿਉਂ ਨਹੀਂ ਆਇਆ। ਮਤਲਬ ਇੱਕ ਸ਼ਿਕਾਇਤ ਆ, ਇੱਕ ਗਿਲਾ ਵਾ ਕਿ ਪਹਿਲਾਂ ਆਉਣਾ ਚਾਹੀਦਾ ਸੀ। ਇਹ ਲਿਖੀ ਆ ਕੈਲਾਸ਼ ਸਤਿਆਰਥੀ ਹੋਣਾ ਨੇ। ਹੁਣ ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ ਇਸ ਕਿਤਾਬ ਬਾਰੇ ਤੇ ਇਹਨੂੰ ਲਿਖਣ ਵਾਲਿਆਂ ਬਾਰੇ, ਕੈਲਾਸ਼ ਸਤਿਆਰਥੀ ਹੋਣਾ ਬਾਰੇ। ਨੋਬਲ ਪ੍ਰਾਈਜ਼ ਨਾਮ ਤੁਸੀਂ ਸੁਣਿਆ ਹੋਣਾ, ਇੱਕ ਬਹੁਤ ਵੱਡਾ ਨਾਮ ਆ। ਤੇ ਕੈਲਾਸ਼ ਸਤਿਆਰਥੀ ਹੋਣਾ ਨੂੰ ਉਹਨਾਂ ਦੇ ਕੰਮਾਂ ਲਈ ਆਮ ਜਿਹੜੇ ਛੋਟੇ ਬੱਚੇ ਆ ਜਿਨ੍ਹਾਂ ਤੋਂ ਮਜ਼ਦੂਰੀ ਕਰਵਾਈ ਜਾਂਦੀ ਆ, ਜਾਂ ਇਸ ਤਰ੍ਹਾਂ ਦੇ ਬੱਚੇ ਜਿਨ੍ਹਾਂ ਨੂੰ ਮਤਲਬ ਚੱਕ ਲਿਆ ਜਾਂਦਾ, ਚੋਰੀ ਕਰ ਲਿਆ ਜਾਂਦਾ, ਉਸ ਤੋਂ ਬਾਅਦ ਉਹਨਾਂ ਤੋਂ ਭੀਖ ਮੰਗਵਾਈ ਜਾਂਦੀ ਜਾਂ ਹੋਰ ਇਸ ਤਰ੍ਹਾਂ ਦੇ ਉਹਨਾਂ ਦੇ ਉੱਪਰ ਅੱਤਿਆਚਾਰ ਹੁੰਦੇ ਆ, ਉਹਨਾਂ ਦੇ ਅਗੇਂਸਟ ਬਹੁਤ ਜ਼ਿਆਦਾ ਕੰਮ ਹੈਗਾ ਕੈਲਾਸ਼ ਸਤਿਆਰਥੀ ਹੋਣਾ ਦਾ। ਨਾਰਮਲ ਪ੍ਰੈਕਟੀਕਲੀ ਮਤਲਬ ਗਰਾਊਂਡ ਦੇ ਉੱਪਰ ਵੀ, ਧਰਾਤਲ ਦੇ ਉੱਪਰ ਵੀ ਤੇ ਕਿਤਾਬਾਂ ਥਰੂ ਵੀ। ਇਹ ਕਿਤਾਬ ਵੀ ਇਹਨਾਂ ਦੀ ਬਹੁਤ ਜ਼ਿਆਦਾ ਮਸ਼ਹੂਰ ਹੈਗੀ ਅਤੇ ਕੰਮਾਂ ਦੇ ਕਰਕੇ ਇਹਨਾਂ ਨੂੰ ਨੋਬਲ ਪੀਸ ਪ੍ਰਾਈਜ਼ ਵੀ ਮਿਲ ਚੁੱਕਿਆ। ਤਾਂ ਇੰਨਾ ਮਸ਼ਹੂਰ ਇਹ ਇਨਸਾਨ, ਤੇ ਅੱਜ ਆਪਾਂ ਇਹਦੀ ਕਿਤਾਬ ਦੀ ਗੱਲ ਕਰਾਂਗੇ। ਇੱਕ ਇਨਸੀਡੈਂਟ ਮੈਂ ਤੁਹਾਨੂੰ ਹੁਣ ਜਿਹਦਾ ਜ਼ਿਕਰ ਕਰੂੰਗਾ ਇਸ ਕਿਤਾਬ ਦੇ ਵਿੱਚੋਂ। ਆਪਾਂ ਜਦੋਂ ਨਾਰਮਲ ਜ਼ਿੰਦਗੀ 'ਚ ਵਿਚਰਦੇ ਹਾਂ, ਆਪਾਂ ਬਹੁਤ ਵਾਰ ਸੜਕ ਦੇ ਉੱਪਰ ਜਾਂਦੇ, ਸਫ਼ਰ ਕਰਦੇ, ਢਾਬਿਆਂ ਦੇ ਉੱਤੇ ਰੁਕਦੇ ਹਾਂ, ਆਪਣਾ ਜ਼ਿਆਦਾ ਧਿਆਨ ਨਹੀਂ ਹੁੰਦਾ, ਆਪਾਂ ਆਪਣੀਆਂ ਗੱਲਾਂ 'ਚ ਮਸਰੂਫ ਹੁੰਦੇ ਹਾਂ, ਆਪਾਂ ਆਪਣੀ ਜ਼ਿੰਦਗੀ ਦੇ ਆਪਦੇ ਤਾਣੇ ਬਾਣੇ 'ਚ ਉਲਝੇ ਹੁੰਦੇ ਹਾਂ ਤੇ ਆਪਾਂ ਕੁਛ ਆਰਡਰ ਕਰਦੇ ਹਾਂ। ਤਾਂ ਬਹੁਤ ਵਾਰ ਜਿਹੜਾ ਉਹ ਆਰਡਰ ਲੈ ਕੇ ਆਉਣ ਵਾਲਾ ਹੁੰਦਾ, ਉਹ ਰੋਟੀ ਦੀ ਥਾਲੀ ਲੈ ਕੇ ਆਉਣ ਵਾਲਾ ਜਾਂ ਉਹ ਚਾਹ ਲੈ ਕੇ ਆਉਣ ਵਾਲਾ ਜਾਂ ਕੋਲਡ ਡਰਿੰਕ ਲੈ ਕੇ ਆਉਣ ਵਾਲਾ, ਆਪਾਂ ਨੋਟਿਸ ਨੋਟਿਸ ਨਹੀਂ ਕਰਦੇ ਕਿਉਂਕਿ ਬਹੁਤ ਛੋਟਾ ਕੋਈ ਬੱਚਾ ਹੁੰਦਾ, ਆਪਾਂ ਉਹਨੂੰ ਦੇਖ ਲੈਂਦੇ ਹਾਂ ਤੇ ਇਗਨੋਰ ਕਰ ਦਿੰਦੇ ਹਾਂ। ਪਰ ਉਸ ਬੱਚੇ ਦੇ ਪਿੱਛੇ ਦੀ ਕਹਾਣੀ, ਉਹਦੀ ਜ਼ਿੰਦਗੀ ਦੀ ਕਹਾਣੀ ਉਹ ਕਿਸ ਤਰ੍ਹਾਂ ਦੀ ਹੈਗੀ ਹੈ, ਕਿਵੇਂ ਉਹ ਬੱਚਾ ਕਿਹੜੇ ਹਾਲਾਤਾਂ ਦੇ ਵਿੱਚ ਉੱਥੇ ਪਹੁੰਚਿਆ, ਤੇ ਇਸ ਚੀਜ਼ ਬਾਰੇ ਇਹ ਹੈਗੀ ਹੈ ਅੱਜ ਦਾ ਜੋ ਆਪਣਾ ਕਿੱਸਾ ਹੈ। ਰਾਜਸਥਾਨ ਦੇ ਵਿੱਚ ਅਰਾਵਲੀ ਪਰਬਤ ਬੜੇ ਮਸ਼ਹੂਰ ਨੇ, ਆਪਾਂ ਸਾਰਿਆਂ ਨੇ ਸਮਾਜਿਕ ਸਿੱਖਿਆ 'ਚ ਵੀ ਪੜ੍ਹੇ ਹੋਏ ਆ ਪਹਿਲਾਂ। ਅਰਾਵਲੀ ਪਰਬਤ ਜਿਹੜੀ ਸ਼੍ਰੰਖਲਾ ਹੈ, ਉਹਦੇ ਬਿਲਕੁਲ ਪੈਰਾਂ ਦੇ ਵਿੱਚ ਜੈਪੁਰ ਡਿਸਟ੍ਰਿਕਟ ਦੇ ਵਿੱਚ ਇੱਕ ਛੋਟੀ ਜਿਹੀ ਜਗ੍ਹਾ ਵਾ ਵਿਰਾਟ ਨਗਰ, ਉੱਥੇ ਇੱਕ ਬਾਲ ਆਸ਼ਰਮ। ਉਹ ਬਾਲ ਆਸ਼ਰਮ ਇਹਨਾਂ ਨੇ ਕੈਲਾਸ਼ ਸਤਿਆਰਥੀ ਹੋਣਾ ਨੇ ਬਣਾਇਆ ਤੇ ਉੱਥੇ ਇਹਨਾਂ ਦਾ ਕੰਮ ਕੀ ਹੈਗਾ, ਇਸ ਤਰ੍ਹਾਂ ਦੇ ਬੱਚਿਆਂ ਨੂੰ ਬਚਾਉਣਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਪੜ੍ਹਾਉਣਾ, ਉਹਨਾਂ ਦੀ ਦੇਖਭਾਲ ਕਰਨੀ ਤੇ ਜੋ ਵੀ ਇੱਕ ਬੱਚੇ ਤੋਂ ਖੋਹ ਲਿਆ ਗਿਆ ਗਰੀਬੀ ਕਰਕੇ ਜਾਂ ਕਿਸੇ ਵੀ ਹੋਰ ਹਾਲਾਤ ਕਰਕੇ, ਜਿਹੜਾ ਆਪਾਂ ਆਪਣੇ ਬੱਚਿਆਂ ਨੂੰ ਦੇ ਦਿੰਦੇ ਹਾਂ, ਪਰ ਇਹ ਬਦਕਿਸਮਤ ਬੱਚੇ ਜਿਹੜਾ ਚੀਜ਼ਾਂ ਉਹ ਨਹੀਂ ਲੈ ਸਕੇ ਕਿਸੇ ਵੀ ਕਾਰਨਵਸ਼, ਤਾਂ ਇਹ ਲੋਕ ਉੱਥੇ ਕੋਸ਼ਿਸ਼ ਕਰਦੇ ਆ ਕਿ ਉਹਨਾਂ ਬੱਚਿਆਂ ਨੂੰ ਸਾਰੀਆਂ ਚੀਜ਼ਾਂ ਮਿਲ ਜਾਣ। ਹਾਂ ਠੀਕ ਆ, ਮਾਂ-ਬਾਪ ਦਾ ਪਿਆਰ ਤਾਂ ਉਹ ਨਹੀਂ ਦੇ ਸਕਦੇ, ਪਰ ਹੋਰ ਜਿੰਨੀਆਂ ਵੀ ਚੀਜ਼ਾਂ ਨੇ ਇਹ ਦੇਣ ਦੀ ਕੋਸ਼ਿਸ਼ ਕਰਦੇ ਆ। ਤਾਂ ਇਹ ਉਹ ਬਾਲ ਆਸ਼ਰਮ ਤੇ ਇਹਨਾਂ ਨੇ ਇਹ ਇੱਕ ਮਤਲਬ ਇਹ ਜਿਹੜੀ ਕਿਤਾਬ ਹੈਗੀ ਆ, ਇਹ ਇਸ ਤਰ੍ਹਾਂ ਦੇ ਬਹੁਤ ਸਾਰੇ ਬੱਚਿਆਂ ਦੀਆਂ ਅਲੱਗ-ਅਲੱਗ ਕਹਾਣੀਆਂ ਨੇ, ਸਪੈਸ਼ਲੀ ਉਹਨਾਂ ਬੱਚਿਆਂ ਦੀਆਂ ਜਿਹਨਾਂ ਦੀਆਂ ਕਹਾਣੀਆਂ ਦਿਲ ਕੰਬਾਊ ਕੰਬਾਊ ਨੇ ਪੂਰੀਆਂ, ਜਿਨ੍ਹਾਂ ਕਹਾਣੀਆਂ ਨੂੰ ਸੁਣ ਕੇ ਆਪਾਂ ਹਿੱਲ ਸਕਦੇ ਹਾਂ, ਮਤਲਬ ਧੁਰ ਅੰਦਰ ਤੱਕ ਆਪਾਂ ਹਿੱਲ। ਉਹਨਾਂ ਦੇ ਵਿੱਚੋਂ ਇੱਕ ਕਹਾਣੀ ਦਾ ਜ਼ਿਕਰ ਹੈਗਾ ਅੱਜ। ਇਹ ਗੱਲ ਹੈਗੀ ਆ ਜੁਲਾਈ ਸਨ ਦੋ ਹਜ਼ਾਰ ਦੀ। ਉੱਥੇ ਦੱਸ ਰਹੇ ਨੇ ਕੈਲਾਸ਼ ਸਤਿਆਰਥੀ, ਦੱਸ ਰਹੇ ਕਿ ਮੈਂ ਉਸ ਦਿਨ ਜੁਲਾਈ ਦੋ ਹਜ਼ਾਰ ਦੇ ਉਸ ਗਰਮ ਦਿਨ ਬਾਲ ਆਸ਼ਰਮ ਦੇ ਅੰਦਰ ਮੌਜੂਦ ਸੀ। ਚਾਰ ਜਾਂ ਪੰਜ ਵਜੇ ਹੋਏ ਸੀ ਸ਼ਾਮ ਦੇ। ਤਾਂ ਇਹਨਾਂ ਦੇ ਉੱਥੇ ਹੀ ਇਹਨਾਂ ਦੀ ਆਰਗੇਨਾਈਜੇਸ਼ਨ ਦੇ ਇੱਕ ਮਤਲਬ ਜਿਹੜੇ ਕੰਮ ਕਰਦੇ ਨੇ ਬਹੁਤ ਮਸ਼ਹੂਰ ਬੰਦੇ ਉਹਨਾਂ ਦੇ ਹਰੀਹਰਨ, ਉਹ ਆਪਣੇ ਨਾਲ ਗੇਟ ਦੇ ਵਿੱਚੋਂ ਇੱਕ ਛੋਟੇ ਜਿਹੇ ਬੱਚੇ ਨੂੰ ਲੈ ਕੇ ਆ ਰਹੇ ਤੇ ਦੂਰ ਤੋਂ ਜਿਹੜਾ ਦਿਖ ਰਿਹਾ ਤਾਂ ਉਹ ਬੱਚਾ ਲੱਗ ਰਿਹਾ ਕਿ ਪੰਜ ਜਾਂ ਛੇ ਸਾਲ ਦੀ ਉਮਰ ਦਾ ਬੱਚਾ, ਤੇ ਸਿਰ ਦੇ ਉੱਪਰ ਉਹਦੇ ਇੱਕ ਪੱਟੀ ਲਪੇਟੀ ਹੋਈ ਆ, ਪਤਾ ਲੱਗ ਰਿਹਾ ਕਿ ਉਹਦੇ ਸਿਰ ਦੇ ਵਿੱਚ ਕੋਈ ਜ਼ਖਮ ਆ। ਉਸ ਤੋਂ ਬਾਅਦ ਨਾਰਮਲ ਦੇ ਵਿੱਚ ਵੀ ਇਹ ਜਿੰਨੇ ਵੀ ਬੱਚੇ ਆਉਂਦੇ ਆ, ਜ਼ਿਆਦਾਤਰ, ਸਾਰੇ ਨਹੀਂ ਤਾਂ ਜ਼ਿਆਦਾਤਰ ਬਹੁਤ ਜ਼ਿਆਦਾ ਡਰੇ ਹੁੰਦੇ ਆ। ਇਹਨਾਂ ਦੀ ਜਿਹੜੀ ਫਿਜ਼ੀਕਲ ਸਰੀਰਕ ਹਾਲਤ ਵੀ ਉਹ ਬਹੁਤ ਬੁਰੀ ਆ। ਮਤਲਬ ਇਸ ਤਰ੍ਹਾਂ ਹੁੰਦਾ ਕਿ ਵਿਚਾਰੇ ਨਹਾਤੇ ਨਹੀਂ ਬਹੁਤ ਦਿਨਾਂ ਤੋਂ, ਜਾਂ ਇਹਨਾਂ ਨੇ ਪ੍ਰੋਪਰ ਖਾਣਾ ਵੀ ਨਹੀਂ ਖਾਧਾ ਹੋਇਆ, ਕੱਪੜੇ ਮੈਲੇ ਕਚੈਲੇ, ਵਾਲ ਵੀ ਇੱਧਰ ਉੱਧਰ ਬਸ, ਤੇ ਉਹੀ ਸਭ ਕੁਝ ਇਸ ਬੱਚੇ ਦੇ ਨਾਲ। ਪਰ ਇਸ ਬੱਚੇ ਦੇ ਵਿੱਚ ਇੱਕ ਅੱਡ ਇੱਕ ਸਪੈਸ਼ਲ ਚੀਜ਼ ਆ, ਉਹ ਹੈਗਾ ਕਿ ਬਹੁਤ ਜ਼ਿਆਦਾ ਡਰ। ਇਹ ਬੱਚਾ ਨਾ ਤਾਂ ਕਿਸੇ ਨਾਲ ਅੱਖ ਮਿਲਾ ਰਿਹਾ, ਨਾ ਕਿਸੇ ਨਾਲ ਗੱਲ ਕਰ ਰਿਹਾ ਮਤਲਬ। ਤਾਂ ਇਹ ਲੋਕ ਉਹਨੂੰ ਮਤਲਬ ਸ਼ਾਂਤ ਕਰਨ ਦੀ ਕੋਸ਼ਿਸ਼ ਕਰਦੇ ਆ, ਮਤਲਬ ਥੋੜਾ ਉਹਨੂੰ ਕਦੇ ਹਸਾਉਣ ਦੀ ਕੋਸ਼ਿਸ਼ ਕਰਦੇ ਆ, ਆਪਣੇ ਨਾਲ ਰਲਾਉਣ ਦੀ, ਤਾਂ ਕਿ ਸਾਡੇ ਨਾਲ ਘੁਲ ਮਿਲ ਜਾਵੇ, ਉਹ ਸਭ ਕੁਝ ਕਰਨ ਦੀ ਕੋਸ਼ਿਸ਼ ਕਰਦੇ ਆ। ਪਰ ਉਹ ਬੱਚਾ ਬਿਲਕੁਲ ਵੀ ਨਹੀਂ ਬੋਲਦਾ। ਇਸ ਤਰ੍ਹਾਂ ਕਰਦਿਆਂ ਨੂੰ ਬਹੁਤ ਦਿਨ ਨਿਕਲ ਜਾਂਦੇ, ਇੱਕ ਦਿਨ, ਦੋ ਦਿਨ, ਹਫਤਾ, ਦਸ ਦਿਨ ਨਿਕਲ ਜਾਂਦੇ ਆ। ਇਹ ਕੋਸ਼ਿਸ਼ ਕਰਦੇ ਆ ਕਿ ਇਸ ਬੱਚੇ ਤੋਂ ਕੁਛ ਨਾ ਕੁਛ ਇਹਦੇ ਪਰਿਵਾਰ ਬਾਰੇ, ਇਹ ਕਿੱਥੋਂ ਆਇਆ, ਕੀ ਇਹਦੀ ਕਹਾਣੀ ਹੈ, ਕਿਵੇਂ ਇਹ ਇੱਕ ਢਾਬੇ ਦੇ ਉੱਪਰ ਪਹੁੰਚਿਆ ਤੇ ਇਹਦੀ ਜਿਹੜੀ ਸੱਟ ਹੈਗੀ ਆ ਉਹਦਾ ਕੀ ਰਾਜ਼ ਆ। ਪਰ ਇਹ ਬੱਚਾ ਕੁਛ ਵੀ ਨਹੀਂ ਬੋਲਦਾ, ਇੱਕ ਸ਼ਬਦ ਵੀ ਆਪਣੇ ਮੂੰਹੋਂ ਨਹੀਂ ਬੋਲਦਾ। ਤਾਂ ਇਹਨਾਂ ਨੂੰ ਇਹ ਲੱਗਣ ਲੱਗ ਜਾਂਦਾ ਸਤਿਆਰਥੀ ਜੀ ਹੁਣਾਂ ਨੂੰ ਕਿ ਸ਼ਾਇਦ ਜਿਹੜੀ ਇਹਦੇ ਸਿਰ ਦੇ ਵਿੱਚ ਸੱਟ ਲੱਗੀ ਆ, ਸ਼ਾਇਦ ਇਹ ਹੋ ਸਕਦਾ ਕਿ ਇਸ ਬੱਚੇ ਦੀ ਬੋਲਣ ਦੀ ਸ਼ਕਤੀ ਤੇ ਜਾਂ ਇਹਦੀ ਯਾਦਾਸ਼ਤ ਖਤਮ ਹੋ ਚੁੱਕੀ। ਪਰ ਫਿਰ ਤੇ ਹੁੰਦਾ ਕੀ ਆ, ਇਹਨਾਂ ਦੀ ਉਸ ਆਰਗੇਨਾਈਜੇਸ਼ਨ ਦੇ ਇੱਕ ਬਹੁਤ ਸੀਨੀਅਰ ਮੈਂਬਰ ਨੇ, ਕਾਫੀ ਉਮਰ ਦਰਾਜ ਬੰਦੇ ਆ, ਉਹਨਾਂ ਦਾ ਨਾਮ ਆ ਗੁੰਜਲ। ਤਾਂ ਗੁੰਜਲ ਜੀ ਇੱਕ ਦਿਨ ਉੱਥੇ ਆਉਂਦੇ ਆ, ਤੇ ਕਿਉਂਕਿ ਉਹ ਬਿਜ਼ੀ ਬੰਦੇ ਨੇ ਬਹੁਤ ਜ਼ਿਆਦਾ, ਤੇ ਇੱਕ ਦਿਨ ਜਦੋਂ ਆਉਂਦੇ ਆ ਤੇ ਉਸ ਬੱਚੇ ਬਾਰੇ ਪੁੱਛਦੇ ਆ, ਤਾਂ ਉਦੋਂ ਇਹ ਉਹ ਦੱਸਦੇ ਆ ਕਿ ਅਸਲ ਦੇ ਵਿੱਚ ਉਸ ਬੱਚੇ ਨੂੰ ਰੈਸਕਿਊ ਉਹਨਾਂ ਨੇ ਕੀਤਾ ਸੀ। ਤੇ ਉਹ ਥੋੜੀ ਸਟੋਰੀ ਦੱਸਦੇ ਆ, ਜ਼ਿਆਦਾ ਉਹਨਾਂ ਨੂੰ ਵੀ ਨਹੀਂ ਪਤਾ। ਜਿੰਨੀ ਕਹਾਣੀ ਉਹ ਦੱਸਦੇ ਆ ਉਹ ਇਸ ਤਰ੍ਹਾਂ, ਜੈਪੁਰ ਦੇ ਇੱਕ ਹਾਈਵੇ ਦੇ ਉੱਪਰ ਇੱਕ ਹਸਪੀਟਲ ਆ ਛੋਟਾ ਜਿਹਾ, ਉਹਦੇ ਬਿਲਕੁਲ ਓਪੋਜ਼ਿਟ ਇੱਕ ਚਾਹ ਦਾ ਬਹੁਤ ਛੋਟਾ ਜਿਹਾ ਖੋਖਾ। ਉੱਥੋਂ ਲੰਘ ਰਹੇ ਸੀ, ਉਹਨਾਂ ਉੱਥੇ ਚਾਹ ਦੇ ਲਈ ਰੁਕੇ, ਤਾਂ ਉਹਨਾਂ ਨੂੰ ਇਹ ਬੱਚਾ ਪੰਜ ਛੇ ਸਾਲ ਦਾ ਉੱਥੇ ਕੰਮ ਕਰਦਾ ਦਿਖਿਆ। ਤਾਂ ਉਹਨਾਂ ਨੇ ਇੱਕ ਹੋਰ ਚੀਜ਼ ਦੇਖੀ ਕਿ ਇਹਦੇ ਸਿਰ ਦੇ ਵਿੱਚ ਕੋਈ ਇੱਕ ਜ਼ਖਮ ਆ ਬਹੁਤ ਵੱਡਾ ਤੇ ਇਹਦੇ ਪੱਟੀ ਬੰਨੀ ਹੋਈ ਹੈ। ਜਦੋਂ ਇਹਨਾਂ ਨੇ ਉਹਦੇ ਮਾਲਕ ਨੂੰ ਪੁੱਛਿਆ ਤਾਂ ਉਹਨੇ ਕਹਾਣੀ ਇੱਕ ਦੱਸੀ। ਉਹਨੇ ਇਹ ਦੱਸਿਆ ਕਿ ਕੁਝ ਟਾਈਮ ਪਹਿਲਾਂ ਕੁਝ ਲੋਕ ਇਸ ਬੱਚੇ ਨੂੰ ਇੱਥੇ ਹਸਪੀਟਲ ਦੇ ਬਾਹਰ ਛੱਡ ਗਏ। ਇਹਦੀ ਹਾਲਤ ਬਹੁਤ ਹੀ ਬੁਰੀ ਸੀ, ਇਹਦੇ ਸਿਰ ਦੇ ਵਿੱਚ ਇੱਕ ਬਹੁਤ ਹੀ ਜ਼ਿਆਦਾ ਡੂੰਘਾ ਜ਼ਖਮ ਸੀ, ਤੇ ਉਹ ਇਹਨੂੰ ਉਤਾਰ ਕੇ ਤੇ ਛੇਤੀ ਦੇਣੇ ਉੱਥੋਂ ਚੱਲਦੇ ਬਣੇ ਆਪਣੀ ਗੱਡੀ ਦੇ ਵਿੱਚ। ਤੇ ਹੁਣ ਬੱਚਾ ਉੱਥੇ ਕੁਝ ਮਿੰਟ ਜਾਂ ਕੁਝ ਘੰਟੇ ਪਿਆ ਰਿਹਾ, ਇਹਦੀ ਕੋਈ ਪ੍ਰੋਪਰ ਜਾਣਕਾਰੀ ਨਹੀਂ ਹੈਗੀ। ਪਰ ਉਸ ਤੋਂ ਬਾਅਦ ਕੁਝ ਲੋਕਾਂ ਨੇ ਇਹ ਬੱਚੇ ਨੂੰ ਚੱਕਿਆ ਤੇ ਇਹਨੂੰ ਅੰਦਰ ਲੈ ਕੇ ਗਏ, ਡਾਕਟਰਸ ਕੋਲੇ ਲੈ ਕੇ ਗਏ ਤੇ ਡਾਕਟਰਸ ਨੇ ਇਹਦਾ ਟਰੀਟਮੈਂਟ ਕੀਤਾ ਸਾਰਾ, ਤੇ ਕੋਈ ਇਹਦਾ ਵਾਲੀ ਵਾਰਸ ਨਹੀਂ ਸੀ, ਕਿੱਥੋਂ ਇਹ ਬੱਚਾ ਆਇਆ, ਕੌਣ ਇਹਦੇ ਮਾਂ-ਬਾਪ ਨੇ, ਕਿਸੇ ਨੂੰ ਕੁਝ ਨਹੀਂ ਪਤਾ। ਪਰ ਡਾਕਟਰਸ ਤੋਂ ਜਿੰਨਾ ਬਣਿਆ ਸਰਿਆ ਉਹਨਾਂ ਨੇ ਕੀਤਾ। ਜਦੋਂ ਉਹਨਾਂ ਨੂੰ ਲੱਗਿਆ ਕਿ ਇਹਦੀ ਹਾਲਤ ਠੀਕ ਹੋ ਗਈ ਤਾਂ ਉਸ ਤੋਂ ਬਾਅਦ ਉਹ ਜੋ ਸਾਹਮਣੇ ਚਾਹ ਦੇ ਖੋਖੇ ਵਾਲਾ ਉਹ ਇਨਸਾਨ ਸੀ, ਉਹਨੇ ਕਿਹਾ ਕਿ ਇਹ ਬੱਚਾ ਤੁਸੀਂ ਮੈਨੂੰ ਦੇ ਦਿਓ, ਨਾਲੇ ਤਾਂ ਇਹ ਵਿਚਾਰਾ ਥੋੜ੍ਹਾ ਬਹੁਤ ਕੰਮ ਕਰ ਦਿਆ ਕਰੂ, ਮੇਰੀ ਥੋੜ੍ਹੀ ਹੈਲਪ ਹੋ ਜਾਊਗੀ ਤੇ ਨਾਲੇ ਇਹਨੂੰ ਐਟਲੀਸਟ ਮੈਂ ਤਿੰਨ ਟਾਈਮ ਦਾ ਖਾਣਾ ਜ਼ਰੂਰ ਦੇ ਦਿਆ ਕਰੂ। ਕਿਉਂਕਿ ਇੱਕ ਹੋਰ ਪ੍ਰੋਬਲਮ ਸੀ ਜੋ ਹਸਪੀਟਲ ਵਾਲੇ ਨਾਲ ਸੀ, ਕਿਉਂਕਿ ਉਹ ਚਾਹੁੰਦੇ ਨਹੀਂ ਸੀ ਕਿ ਇਹ ਇਹਦੀ ਰਿਪੋਰਟ ਉਹ ਪੁਲਿਸ ਨੂੰ ਕਰਨ ਤੇ ਇਹ ਬੱਚੇ ਨੂੰ ਪੁਲਿਸ ਨੂੰ ਦੇਣ, ਕਿਉਂਕਿ ਉਹੋ ਜਿਹੇ ਕੇਸਸ ਦੇ ਵਿੱਚ ਫਿਰ ਪੁਲਿਸ ਤੋਂ ਬਾਅਦ ਇਹ ਬੱਚੇ ਕਿੱਥੇ ਜਾਂਦੇ ਆ, ਜੇ ਅਜੇ ਕੇਂਦਰਾਂ ਦੇ ਵਿੱਚ ਇਹਨਾਂ ਨੂੰ ਛੱਡਿਆ ਜਾਂਦਾ, ਉੱਥੇ ਕਿਸ ਤਰ੍ਹਾਂ ਦੇ ਹਾਲਾਤ ਉਹ ਸਭ ਨੂੰ ਪਤਾ ਨੇ। ਤੇ ਹਸਪੀਟਲ ਵਾਲੇ ਖੁਦ ਵੀ ਨਹੀਂ ਚਾਹੁੰਦੇ ਸੀ ਕਿ ਇਸ ਬੱਚੇ ਨੂੰ ਪੁਲਿਸ ਨੂੰ ਹਵਾਲੇ ਕੀਤਾ ਜਾਵੇ। ਤਾਂ ਉਸ ਖੋਖੇ ਵਾਲੇ ਨੇ ਕੁਛ ਹਮਦਰਦੀ ਤੇ ਕੁਛ ਆਪਣੀ ਲੋੜ ਕਰਕੇ ਇਸ ਬੱਚੇ ਨੂੰ ਆਪਣੇ ਨਾਲ ਰੱਖ ਲਿਆ। ਪਰ ਜਦੋਂ ਗੁੰਜਲ ਜੀ ਉਹਨਾਂ ਨੇ ਉਹਨੂੰ ਇਹ ਕਿਹਾ ਕਿ ਕੀ ਮੈਂ ਇਸ ਬੱਚੇ ਨੂੰ ਆਪਣੇ ਨਾਲ ਲੈ ਜਾ, ਤਾਂ ਉਹ ਕਹਿੰਦਾ ਕਿ ਹਾਂ ਠੀਕ ਆ, ਤੁਸੀਂ ਲੈ ਜਾਓ, ਜੇ ਤੁਸੀਂ ਇਹਨੂੰ ਬੈਟਰ ਸੰਭਾਲ ਸਕਦੇ ਹੋ ਤਾਂ ਬਹੁਤ ਚੰਗੀ ਗੱਲ। ਤਾਂ ਇਹ ਇੱਥੇ ਇਹ ਬੱਚਾ ਇਸ ਤਰ੍ਹਾਂ ਪਹੁੰਚਿਆ। ਪਰ ਹੁਣ ਇਸ ਤੋਂ ਇੱਕ ਪ੍ਰੋਬਲਮ ਬਾਲ ਆਸ਼ਰਮ ਵਾਲਿਆਂ ਦੀ ਵੀ ਹੈਗੀ ਆ, ਕਿਉਂਕਿ ਇੱਕ ਤਾਂ ਇਹ ਕੰਮ ਬਹੁਤ ਵਧੀਆ ਕਰ ਰਹੇ ਆ ਤੇ ਪਰ ਇਹਨਾਂ ਕੋਲ ਬੱਚੇ ਇੰਨੇ ਜ਼ਿਆਦਾ ਨੇ, ਉਹਨਾਂ ਦੇ ਰੱਖ ਰਖਾਵ ਲਈ, ਉਹਨਾਂ ਦੇ ਖਾਣੇ, ਹਰ ਚੀਜ਼ ਦੇ ਲਈ, ਉਹਨਾਂ ਦੀ ਪੜ੍ਹਾਈ ਦੇ, ਤੇ ਇਹ ਬੱਚੇ ਪੜ੍ਹਦੇ ਵੀ ਆ, ਇਹਨਾਂ ਸਾਰੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਪੜ੍ਹਾਇਆ ਜਾਂਦਾ, ਇਹਨਾਂ ਦੀ ਐਜੂਕੇਸ਼ਨ ਦਾ ਬਹੁਤ ਖਿਆਲ ਰੱਖਿਆ ਜਾਂਦਾ, ਤਾਂ ਉਹਦੇ ਉੱਪਰ ਪੈਸੇ ਬਹੁਤ ਜ਼ਿਆਦਾ ਖਰਚ ਹੁੰਦੇ ਆ। ਇੱਕ ਦੂਸਰੀ ਚੀਜ਼ ਆ ਕਿ ਇੱਕ ਬੱਚੇ ਨੂੰ ਬਾਲ ਆਸ਼ਰਮ ਦੇ ਵਿੱਚ ਰਹਿਣ ਦੇ ਨਾਲੋਂ ਆਪਣੇ ਮਾਂ-ਬਾਪ ਨਾਲ ਰਹਿਣਾ ਚਾਹੀਦਾ। ਤਾਂ ਇਹਨਾਂ ਦੀ ਕੋਸ਼ਿਸ਼ ਹਮੇਸ਼ਾ ਇਹ ਹੁੰਦੀ ਆ ਕਿ ਕਿਸੇ ਵੀ ਬੱਚੇ ਦੇ ਜੇ ਮਾਂ-ਬਾਪ ਦੁਬਾਰਾ ਲੱਭੇ ਜਾ ਸਕਦੇ ਆ ਕਿਤੋਂ ਵੀ, ਤਾਂ ਉਹਨਾਂ ਨੂੰ ਜ਼ਰੂਰ ਲੱਭੋ, ਕਿਉਂਕਿ ਬਹੁਤ ਸਾਰੇ ਬੱਚੇ ਹੁੰਦੇ ਜਿਹੜੇ ਚੋਰੀ ਕੀਤੇ ਹੁੰਦੇ ਆ ਇਸ ਤਰ੍ਹਾਂ ਦੇ, ਤਾਂ ਉਹਨਾਂ ਦੇ ਮਾਂ-ਬਾਪ ਨੂੰ ਲੱਭਿਆ ਜਾਂਦਾ ਤੇ ਉਹਨਾਂ ਨੂੰ ਵਾਪਸ ਮਾਂ-ਬਾਪ ਦੇ ਹਵਾਲੇ ਕੀਤਾ ਜਾਂਦਾ। ਪਰ ਇਸ ਬੱਚੇ ਦੇ ਨਾਲ ਇੱਕ ਪ੍ਰੋਬਲਮ ਜਿਹੜੀ ਆ ਰਹੀ ਸੀ, ਇਹ ਕਿਸੇ ਦੇ ਨਾਲ ਵੀ ਕਦੇ ਵੀ ਘੁਲਿਆ ਮਿਲਿਆ ਨਹੀਂ। ਇਹ ਇੰਨਾ ਕੁ ਡਰ ਕੇ, ਮਤਲਬ ਇਹਦੀਆਂ ਅੱਖਾਂ ਦੇ ਵਿੱਚ ਇੱਕ ਪ੍ਰੋਪਰ ਸਹਿਮ ਹੁੰਦਾ ਸੀ। ਪਰ ਜਿਵੇਂ ਕਹਿੰਦੇ ਕਿ ਟਾਈਮ ਦੇ ਨਾਲ ਬਹੁਤ ਸਾਰੇ ਜ਼ਖਮ ਭਰ ਜਾਂਦੇ ਆ, ਹੌਲੀ ਹੌਲੀ ਇਹ ਬੱਚਾ ਉੱਥੋਂ ਦੇ ਮਾਹੌਲ ਦੇ ਵਿੱਚ ਘੁਲਿਆ ਮਿਲਿਆ, ਹੌਲੀ ਹੌਲੀ ਉਹਨੂੰ ਇਹਨਾਂ ਲੋਕਾਂ ਦੇ ਉੱਪਰ ਯਕੀਨ ਹੋਣਾ ਸ਼ੁਰੂ ਹੋਇਆ, ਹੌਲੀ ਹੌਲੀ ਇਹ ਬੱਚਾ ਗੱਲਾਂ ਕਰਨ ਲੱਗਿਆ, ਹੱਸਣ ਖੇਡਣ ਲੱਗਿਆ, ਬਾਕੀ ਬੱਚਿਆਂ ਦੇ ਨਾਲ ਘੁਲਣ ਮਿਲਣ ਲੱਗਿਆ ਤੇ ਓਪਨ ਅਪ ਹੋਇਆ। ਕੁਛ ਮਹੀਨੇ ਲੰਘਦੇ ਆ ਇਸ ਤਰ੍ਹਾਂ। ਉਸ ਤੋਂ ਬਾਅਦ ਕਿਉਂਕਿ ਉਹ ਵੀ ਬਾਰ-ਬਾਰ ਕੋਸ਼ਿਸ਼ ਜਾਰੀ ਰੱਖਦੇ ਆ ਕਿ ਕਿਤੋਂ ਨਾ ਕਿਤੋਂ ਇਸ ਬੱਚੇ ਦੇ ਮਾਂ-ਬਾਪ ਦਾ ਜੇ ਕਿਤੋਂ ਪਤਾ ਲੱਗ ਜੇ। ਇੱਕ ਦੂਸਰੀ ਚੀਜ਼ ਆ ਜਿਹਦੇ ਨਾਲ ਇਹ ਸਭ ਕੁਝ ਥੋੜ੍ਹਾ ਸੌਖਾ ਹੋ ਜਾਂਦਾ, ਕਿਉਂਕਿ ਆਪਣੇ ਇੰਡੀਆ ਦੇ ਵਿੱਚ ਹਰ ਕਿਤੇ ਬੋਲਣ ਦਾ ਤਰੀਕਾ ਡਿਫਰੈਂਟ ਆ। ਈਵਨ ਜੇ ਹਿੰਦੀ ਸਪੀਕਿੰਗ ਵਾਲੇ ਆਪਾਂ ਏਰੀਆਜ਼ ਨੂੰ ਵੀ ਦੇਖੀਏ ਤਾਂ ਹਿੰਦੀ ਨੂੰ ਬੋਲਣ ਦਾ ਤਰੀਕਾ ਹਰ ਇੱਕ ਸਟੇਟ, ਹਰ ਇੱਕ ਏਰੀਆ ਦਾ ਬਿਲਕੁਲ ਡਿਫਰੈਂਟ ਆ। ਤਾਂ ਜਿਵੇਂ ਪੱਤਰਕਾਰ ਲੋਕ ਜਿਹੜੇ ਇਹਨਾਂ ਦੇ ਨਾਲ ਵੀ ਬਹੁਤ ਜੁੜੇ ਹੋਏ ਸੀ, ਕਿਉਂਕਿ ਸਾਰਾ ਇੰਡੀਆ ਘੁੰਮੇ ਹੁੰਦੇ ਆ, ਉਹਨੂੰ ਹਰੇਕ ਇਲਾਕੇ ਦਾ ਪਤਾ ਹੁੰਦਾ, ਤੁਹਾਨੂੰ ਪਤਾ ਕਿ ਇਹੋ ਜਿਹੀ ਬੋਲੀ ਕਿੱਥੇ ਬੋਲੀ ਜਾਂਦੀ। ਤਾਂ ਇਹ ਜਦੋਂ ਬੱਚੇ ਨੇ ਬੋਲਣਾ ਸ਼ੁਰੂ ਕੀਤਾ ਤਾਂ ਇਹਦੇ ਇੱਕ ਤਾਂ ਕਿਉਂਕਿ ਰਾਜਸਥਾਨ ਦਾ ਹੀ ਸੀ ਬੱਚਾ, ਦੀ ਬੋਲੀ ਤੋਂ ਹੀ ਪਤਾ ਲੱਗਿਆ ਕਿ ਇਹ ਬੱਚਾ ਹੋਰ ਕਿਤੇ ਦੂਰ ਦਾ ਨਹੀਂ, ਇਹ ਰਾਜਸਥਾਨ ਦਾ ਹੀ। ਤੇ ਰਾਜਸਥਾਨ ਦੇ ਵਿੱਚ ਵੀ ਜਿਸ ਤਰ੍ਹਾਂ ਦੀ ਇਹ ਬੋਲੀ ਤੇ ਇਹਦਾ ਐਕਸੈਂਟ ਸੀਗਾ, ਬੋਲਣ ਦਾ ਤਰੀਕਾ ਸੀ, ਉਹ ਤੋਂ ਪਤਾ ਲੱਗਿਆ ਕਿ ਅਜਮੇਰ ਦੇ ਨੇੜੇ ਤੇੜੇ ਦੇ ਏਰੀਏ ਦਾ ਇਹ ਬੱਚਾ। ਫਿਰ ਕਿਉਂਕਿ ਉਹ ਬੋਲੀ ਕੁਝ ਪਾਰਟਿਕੂਲਰ ਸ਼ਬਦ, ਜਿਵੇਂ ਆਪਣੇ ਪੰਜਾਬ ਦੇ ਵਿੱਚ ਵੀ ਬੋਲਦੇ ਆਪਾਂ ਸਾਰੇ ਪੰਜਾਬੀ ਆ, ਪਰ ਆਪਾਂ ਨੂੰ ਪਤਾ ਲੱਗ ਜਾਂਦਾ ਇਨਸਾਨ ਦੀ ਬੋਲੀ ਤੋਂ ਕਿ ਇਹ ਬੰਦਾ ਕਿਹੜੇ ਏਰੀਏ ਦਾ, ਇਹ ਮਾਝੇ ਦਾ, ਇਹ ਦੁਆਬੇ ਦਾ, ਇਹ ਮਲਵਈ ਆ, ਇਸ ਇਸ ਤਰ੍ਹਾਂ। ਤਾਂ ਇੰਨਾ ਜਦੋਂ ਉਹਨਾਂ ਨੂੰ ਕਨਫਰਮ ਹੋ ਗਿਆ ਕਿ ਇਹ ਬੱਚਾ ਅਜਮੇਰ ਦਾ ਹੈ, ਅਜਮੇਰ ਦੇ ਏਰੀਏ ਦਾ ਕਿਤੋਂ, ਤਾਂ ਫਿਰ ਹੌਲੀ ਹੌਲੀ ਉਹਨੂੰ ਇਹ ਪੁੱਛਿਆ ਗਿਆ ਕਿ ਕੁਝ ਥੋੜਾ ਬਹੁਤ ਕਿਸ ਤਰ੍ਹਾਂ ਦਾ ਘਰ ਸੀ, ਕਿਸ ਤਰ੍ਹਾਂ ਦਾ ਪਿੰਡ ਸੀ। ਤਾਂ ਇਹਨੇ ਹੌਲੀ ਹੌਲੀ ਕੁਝ ਚੀਜ਼ਾਂ ਦੱਸਣੀਆਂ ਸ਼ੁਰੂ ਕੀਤੀਆਂ ਆਪਣੇ ਪਿੰਡ ਬਾਰੇ ਕਿ ਮੇਰਾ ਪਿੰਡ ਇੱਥੇ ਸੀ, ਸੜਕ ਤੋਂ ਇੰਨੀ ਦੂਰ ਸੀ, ਇਸ ਇਸ ਤਰ੍ਹਾਂ ਦਾ ਆਸੇ-ਪਾਸੇ ਦਾ ਮਾਹੌਲ ਸੀ, ਉਹ ਸਭ ਕੁਝ ਦੱਸਿਆ ਇਹਨੇ। ਪਰ ਇੱਕ ਚੀਜ਼ ਅਜੀਬ ਆ, ਇਹਨੇ ਕਦੇ ਵੀ ਆਪਣੇ ਮਾਂ-ਬਾਪ ਦਾ ਜ਼ਿਕਰ ਵੀ ਨਹੀਂ ਕੀਤਾ। ਬਹੁਤ ਵਾਰ ਲੋਕਾਂ ਨੇ ਪੁੱਛਿਆ, ਇਹਨੇ ਕਦੇ ਨਾਮ ਤੱਕ ਨਹੀਂ ਲਿਆ। ਪਰ ਫਿਰ ਹੁਣ ਕੀ ਕਰਦੇ ਆ ਕੈਲਾਸ਼ ਸਤਿਆਰਥੀ ਤੇ ਉਹਨਾਂ ਦੀ ਟੀਮ, ਹੁਣ ਕੋਸ਼ਿਸ਼ ਸ਼ੁਰੂ ਕਰਦੇ ਆ ਇਸ ਬੱਚੇ ਦਾ ਘਰ ਲੱਭਣ ਦੀ, ਇਹਦੇ ਮਾਂ-ਬਾਪ ਨੂੰ ਲੱਭਣ। ਪੱਤਰਕਾਰ ਇਹਨਾਂ ਨਾਲ ਬਹੁਤ ਜੁੜੇ, ਬਹੁਤ ਵੱਡੀ ਸੰਸਥਾ ਹੈਗੀ ਆ ਇਹ। ਕਿੰਨੀ ਵੱਡੀ ਆ ਇਹ ਮੈਂ ਤੁਹਾਨੂੰ ਅੱਗੇ ਵੀ ਇਹਦਾ ਜ਼ਿਕਰ ਕਰੂੰਗਾ, ਇੱਕ ਜਗ੍ਹਾ ਦੇ ਉੱਪਰ ਉਸ ਚੀਜ਼ ਦਾ ਜ਼ਿਕਰ ਆਊਗਾ। ਤੇ ਫਾਈਨਲੀ ਇਹ ਕੁਝ ਪਿੰਡਾਂ ਨੂੰ ਜ਼ੀਰੋ ਇਨ ਕਰ ਲੈਂਦੇ, ਇੰਗਲਿਸ਼ ਜਿਵੇਂ ਆਪਾਂ ਜ਼ੀਰੋ ਇਨ ਕਹਿੰਦੇ ਕਿ ਉੱਥੇ ਇੱਕ ਮਤਲਬ ਫਾਈਨਲੀ ਆ ਜਾਂਦੇ ਆ ਇਹ ਲੱਭਦੇ ਲੱਭਦੇ, ਤਾਂ ਇਹਨਾਂ ਨੂੰ ਇੰਨਾ ਕੁ ਪਤਾ ਲੱਗ ਜਾਂਦਾ ਕਿ ਇਹ ਕੁਝ ਪਿੰਡਾਂ ਦਾ ਏਰੀਆ ਹੈ ਜਿੱਥੋਂ ਦਾ ਇਹ ਬੱਚਾ ਹੋ ਸਕਦਾ। ਉਸ ਤੋਂ ਅੱਗੇ ਹੋਰ ਪੱਤਰਕਾਰਾਂ ਤੋਂ ਮਦਦ ਲਈ ਜਾਂਦੀ ਹੈ ਇੱਧਰ ਉੱਧਰੋਂ ਕਰਕੇ, ਤਾਂ ਫਾਈਨਲੀ ਇੱਕ ਪਿੰਡ ਨੂੰ ਫਾਈਨਲ ਟਾਰਗੇਟ ਕਰਦੇ ਆ, ਜਿਹੜਾ ਕਿ ਇਹ ਆਲਮੋਸਟ ਸਰਟਨ ਨੇ, ਮਤਲਬ ਕਲੀਅਰ ਨੇ ਕਿ ਇਹ ਬੱਚਾ ਇਸੇ ਹੀ ਪਿੰਡ ਦਾ। ਉਸ ਪਿੰਡ ਦੇ ਇੱਕ ਅਧਿਆਪਕ ਹੁੰਦੇ ਆ, ਸਰਕਾਰੀ ਅਧਿਆਪਕ, ਉਹ ਇਸ ਟੀਮ ਦੇ ਨਾਲ ਗੱਲ ਕਰਦੇ ਆ ਤੇ ਉਹਨਾਂ ਤੋਂ ਇੱਕ ਪ੍ਰੋਮਿਸ ਲੈਂਦੇ ਆ ਕਿ ਤੁਸੀਂ ਮੇਰਾ ਨਾਮ ਕਦੇ ਕਿਸੇ ਕੋਲੇ ਨਹੀਂ ਲਓ ਜੋ ਮੈਂ ਤੁਹਾਨੂੰ ਦੱਸ ਰਿਹਾ। ਤਾਂ ਉਹ ਕਹਿੰਦੇ ਕਿ ਇਹ ਸਾਡਾ ਪਿੰਡ ਨਾਈਆਂ ਦਾ ਪਿੰਡ ਹੈਗਾ ਮੇਨਲੀ, ਇੱਥੇ ਨਾਈ ਕਾਸਟ ਦੇ ਲੋਕ ਜ਼ਿਆਦਾ ਨੇ, ਤੇ ਉਹ ਇਹੋ ਜਿਹੀ ਇੱਕ ਫੈਮਿਲੀ ਦਾ ਬੱਚਾ ਕੁਛ ਟਾਈਮ ਪਹਿਲਾਂ ਇੱਕ ਦਿਨ ਬਸ ਇੱਥੋਂ ਗਾਇਬ ਹੋ ਗਿਆ, ਤੇ ਜਿਸ ਉਮਰ ਦਾ ਬੱਚਾ ਤੁਸੀਂ ਦੱਸ ਰਹੇ ਹੋ ਇਹ ਬਿਲਕੁਲ ਉਸੇ ਉਮਰ ਦਾ ਇੱਕ ਬੱਚਾ ਵਾ, ਪਰ ਤੁਸੀਂ ਕਿਸੇ ਕੋਲੇ ਵੀ ਮੇਰਾ ਨਾਮ ਨਹੀਂ ਲੈਣਾ। ਤੇ ਉਹ ਨਾਲ ਇਹ ਵੀ ਦੱਸ ਦਿੰਦਾ ਕਿ ਕਿਹੜੀ ਫੈਮਿਲੀ ਹੈ। ਤਾਂ ਉਸ ਤੋਂ ਬਾਅਦ ਇਹਨਾਂ ਦੀ ਟੀਮ ਉੱਥੇ ਜਾਂਦੀ ਹੈ, ਉਸ ਘਰੇ ਜਾਂਦੀ ਆ ਤੇ ਨਾਲ ਇਸ ਬੱਚੇ ਦੀ ਫੋਟੋ ਲੈ ਕੇ ਜਾਂਦੀ ਆ। ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਇਸ ਬੱਚੇ ਨੇ ਆਪਣਾ ਨਾਮ ਦੱਸਿਆ ਪ੍ਰਦੀਪ, ਇਹ ਕਹਿੰਦਾ ਕਿ ਮੇਰਾ ਨਾਮ ਪ੍ਰਦੀਪ ਆ। ਤੇ ਹੁਣ ਉਹਨਾਂ ਨੂੰ ਬੱਚੇ ਦਾ ਨਾਮ ਪਤਾ, ਬੱਚੇ ਦੀ ਫੋਟੋ ਖਿੱਚ ਚੁੱਕੇ ਆ ਬਾਲ ਆਸ਼ਰਮ ਦੇ ਵਿੱਚੋਂ, ਤੇ ਆਪਣੇ ਵੱਲੋਂ ਉਹ ਬੜੇ ਖੁਸ਼ ਹੋ ਕੇ ਬੜੀ ਆਸ ਦੇ ਨਾਲ ਜਾਂਦੇ ਆ ਕਿ ਹਾਂ, ਉਹ ਦੁਖੀ ਹੋਏ ਮਾਂ-ਬਾਪ ਆਪਣੇ ਬੱਚੇ ਨੂੰ ਲੱਭ ਰਹੇ ਹੋਣਗੇ, ਉਹ ਮਾਹੌਲ ਹੋਰ ਤਰ੍ਹਾਂ ਦਾ ਸੋਚ ਕੇ ਜਾਂਦੇ ਆ। ਪਰ ਜਦੋਂ ਉੱਥੇ ਜਾਂਦੇ ਆ ਤਾਂ ਉਹ ਪਰਿਵਾਰ, ਉਹ ਮਾਂ-ਬਾਪ ਇਹ ਮੰਨਣ ਤੋਂ ਹੀ ਇਨਕਾਰ ਕਰ ਦਿੰਦੇ ਆ ਕਿ ਕਦੇ ਉਹਨਾਂ ਦਾ ਕੋਈ ਵੀ ਬੱਚਾ ਗੁੰਮ ਹੋਇਆ। ਜਦੋਂ ਇਹ ਉਹਨਾਂ ਨੂੰ ਫੋਟੋ ਦਿਖਾ ਰਹੇ ਆ ਤਾਂ ਉਹ ਉਲਟਾ ਭੜਕ ਜਾਂਦੇ, ਗੁੱਸੇ ਹੋ ਜਾਂਦੇ ਆ। ਤੇ ਜਦੋਂ ਇਹ ਰੌਲਾ ਇਹਨਾਂ ਦਾ ਵੱਧਦਾ ਤਾਂ ਪਿੰਡ ਦੇ ਹੋਰ ਲੋਕ ਉੱਥੇ ਇਕੱਠੇ ਹੋ ਜਾਂਦੇ ਆ, ਤਾਂ ਇਹਨਾਂ ਨੂੰ ਲੱਗਦਾ ਕਿ ਇੱਥੇ ਕੁਝ ਬਹੁਤ ਵੱਡੀ ਗੜਬੜ ਆ। ਤਾਂ ਉੱਥੇ ਹੌਲੀ ਹੌਲੀ ਪਿੰਡ ਵਾਲੇ ਇਕੱਠੇ ਹੋ ਜਾਂਦੇ ਆ। ਤਾਂ ਇਹ ਜੋ ਲੋਕਾਂ ਦੀ ਟੀਮ ਜਾਂਦੀ ਹੈ, ਜਿਹਦੇ 'ਚ ਇੱਕ ਦੋ ਪੱਤਰਕਾਰ ਹੁੰਦੇ ਆ, ਬਾਕੀ ਬਾਲ ਆਸ਼ਰਮ ਦੇ ਲੋਕ ਹੁੰਦੇ, ਕਿਉਂਕਿ ਇਹ ਵੀ ਬੜੇ ਤਜਰਬੇਕਾਰ ਆਦਮੀ ਆ, ਇਹਨਾਂ ਨੇ ਦੁਨੀਆ ਦੇਖੀ ਹੈ, ਸਾਰਾ ਟਾਈਮ ਘੁੰਮਦੇ ਰਹਿੰਦੇ, ਇਹਨਾਂ ਨੂੰ ਸਭ ਪਤਾ। ਤਾਂ ਇਹਨਾਂ ਨੂੰ ਇੱਕ ਚੀਜ਼ ਜਿਹੜੀ ਬਹੁਤ ਅਜੀਬ ਲੱਗਦੀ ਹੈ ਕਿ ਜੇ ਇਹ ਫੈਮਿਲੀ ਨਹੀਂ ਵੀ ਸੀ ਤਾਂ ਇਹ ਲੋਕਾਂ ਨੂੰ ਇੰਨੇ ਗੁੱਸੇ ਹੋਣ ਦਾ ਕੋਈ ਕਾਰਨ ਨਹੀਂ ਬਣਦਾ। ਇਹ ਸਾਨੂੰ ਸਿੰਪਲ ਕਹਿ ਸਕਦੇ ਸੀ ਕਿ ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ, ਪਰ ਜਿਹੜੀ ਉਹਨਾਂ ਦੀ ਇੱਕ ਰਿਐਕਸ਼ਨ ਸੀ, ਉੱਥੇ ਪਿੰਡ ਵਾਲੇ ਇਕੱਠੇ ਹੁੰਦੇ ਆ ਤੇ ਫੈਮਿਲੀ, ਤਾਂ ਇਹਨਾਂ ਨੂੰ ਲੱਗਦਾ ਕਿ ਇੱਥੇ ਕੁਛ ਨਾ ਕੁਛ ਜ਼ਰੂਰ ਗੜਬੜ ਹੈ, ਕੋਈ ਚੀਜ਼ ਇਸ ਤਰ੍ਹਾਂ ਦੀ ਹੈ ਜਿਹੜੀ ਇਹਨਾਂ ਤੋਂ ਲੁਕੋਈ ਜਾ ਰਹੀ। ਪਰ ਉੱਥੇ ਮਾਹੌਲ ਇਹਨਾਂ ਦੇ ਲਈ ਖਤਰਨਾਕ ਬਣ ਜਾਂਦਾ, ਲੋਕ ਇਹਨਾਂ ਨੂੰ ਮਾਰਨ ਕੁੱਟਣ ਤੇ ਉਤਾਰੂ ਹੋ ਜਾਂਦੇ ਆ, ਤਾਂ ਇਹ ਉੱਥੋਂ ਨਿਕਲ ਜਾਂਦੇ ਆ। ਪਰ ਉਸ ਤੋਂ ਬਾਅਦ ਇਹ ਆਪਣੀ ਜਿਹੜੀ ਉਹ ਇਨਵੈਸਟੀਗੇਸ਼ਨ ਆ, ਖੋਜ ਆ, ਉਹਨੂੰ ਚੁੱਪਚਾਪ ਜਾਰੀ ਰੱਖਦੇ ਆ ਤੇ ਕੁਝ ਲੋਕਲ ਪੱਤਰਕਾਰਾਂ ਨੂੰ ਇਹ ਜੁੰਮਾ ਦਿੰਦੇ ਆ ਕਿ ਤੁਸੀਂ ਇਹ ਪੂਰੀ ਸੱਚਾਈ ਸਾਹਮਣੇ ਲੈ ਕੇ ਆਓ ਕਿ ਉੱਥੇ ਅਸਲ ਦੇ ਵਿੱਚ ਕੀ ਹੋਇਆ। ਤਾਂ ਫਾਈਨਲੀ ਇੱਕ ਜਾਂ ਦੋ ਹਫ਼ਤੇ ਤੋਂ ਬਾਅਦ ਹੀ ਇਹਨਾਂ ਦੇ ਕੋਲੇ ਉਹ ਪੂਰੀ ਦੀ ਪੂਰੀ ਇਨਫੋਰਮੇਸ਼ਨ ਪਹੁੰਚ ਜਾਂਦੀ ਆ, ਜਿਹੜੀ ਕਿ ਮਤਲਬ ਇੱਕ ਤਰ੍ਹਾਂ ਕਹਿ ਲਈਏ ਕਿ ਦਿਲ, ਦਿਮਾਗ, ਹਰੇਕ ਚੀਜ਼ ਨੂੰ ਮਤਲਬ ਹੈਰਾਨ ਕਰ ਦਿੰਦੀ ਆ, ਮਤਲਬ ਸ਼ੌਕ ਦੀ ਤਰ੍ਹਾਂ ਇਹਨਾਂ ਨੂੰ ਲੱਗਦੀ ਉਹ ਚੀਜ਼ ਕਿ ਇੱਕ ਬੱਚੇ ਦੇ ਨਾਲ ਇੰਨਾ ਕੁਝ ਉੱਥੇ ਹੋਇਆ। ਤੇ ਜੋ ਪੱਤਰਕਾਰਾਂ ਨੇ ਸਭ ਤੋਂ ਪਹਿਲੀ ਚੀਜ਼ ਇਹਨਾਂ ਨੂੰ ਆ ਕੇ ਦੱਸੀ ਉਹ ਇਹ ਸੀ ਕਿ ਇਹ ਜਿਸ ਫੈਮਿਲੀ ਕੋਲੇ ਗਏ ਸੀ, ਜਿਹੜੇ ਮਾਂ-ਬਾਪ ਕੋਲੇ ਗਏ ਸੀ, ਇਹ ਅਸਲ ਦੇ ਵਿੱਚ ਉਹਨਾਂ ਦਾ ਹੀ ਬੱਚਾ ਹੈ। ਹੁਣ ਇੱਥੋਂ ਇੱਕ ਕਹਾਣੀ ਸੁਣਾਉਂਦੇ ਆ ਕਿ ਕਿਉਂ ਉਹਨਾਂ ਨੇ ਉਹਨੂੰ ਆਪਣਾ ਬੱਚਾ ਮੰਨਣ ਤੋਂ ਇਨਕਾਰ ਕਰਤਾ ਤੇ ਕਿਉਂ ਪਿੰਡ ਵਾਲੇ ਇੰਨਾ ਭੜਕੇ। ਜਦੋਂ ਇਹ ਬੱਚੇ ਦਾ ਜਨਮ ਹੋਇਆ, ਹੁਣ ਪੱਤਰਕਾਰਾਂ ਨੇ ਇਹ ਕਹਾਣੀ ਸੁਣਾਈ ਇਸ ਬੱਚੇ ਦੀ, ਪ੍ਰਦੀਪ। ਜਦੋਂ ਇਸ ਬੱਚੇ ਦਾ ਜਨਮ ਹੁੰਦਾ, ਹੁਣ ਇੱਕ ਬਹੁਤ ਦਿਹਾਤੀ, ਬਹੁਤ ਇੱਕ ਮਤਲਬ ਇਸ ਤਰ੍ਹਾਂ ਦਾ ਏਰੀਆ ਹੈ, ਡਿਵੈਲਪਮੈਂਟ ਤੋਂ ਬਹੁਤ ਦੂਰ, ਮਤਲਬ ਊਠ ਨੇ, ਬੱਕਰੀਆਂ ਨੇ, ਕੁਝ ਕਿੱਕਰਾਂ ਨੇ, ਬਸ ਇਸ ਤਰ੍ਹਾਂ ਦਾ ਕੁਝ ਕੁੱਲੀਆਂ ਝੁੱਗੀਆਂ ਨੇ, ਇਸ ਤਰ੍ਹਾਂ ਦਾ ਉਹ ਏਰੀਆ ਹੈਗਾ ਪੂਰਾ ਦਾ ਪੂਰਾ, ਤੇ ਪੜ੍ਹਾਈ ਲਿਖਾਈ ਜਾਂ ਕੋਈ ਡਿਵੈਲਪਮੈਂਟ ਜਾਂ ਇਸ ਤਰ੍ਹਾਂ ਤੋਂ ਬਹੁਤ ਦੂਰ ਆ। ਤਾਂ ਉੱਥੇ ਜਿਹੜੇ ਪੁੱਛਾਂ ਦੇਣ ਵਾਲੇ ਨੇ ਜਾਂ ਹੱਥ ਦੇਖਣ ਵਾਲੇ ਜਾਂ ਮਤਲਬ ਇਸ ਇਸ ਤਰ੍ਹਾਂ ਦੇ ਲੋਕ ਜਿਹੜੇ ਹੈਗੇ ਆ, ਤੁਸੀਂ ਸਮਝ ਗਏ, ਮਤਲਬ ਹੁਣ ਮੇਰੇ ਦਿਮਾਗ 'ਚ ਸ਼ਬਦ ਵੀ ਨਹੀਂ ਆ ਰਹੇ ਉਹ ਕਿਸ ਤਰ੍ਹਾਂ ਦਾ ਆਪਾਂ ਲੋਕ, ਤੁਸੀਂ ਸਮਝ ਚੁੱਕੇ ਹੋਵੋਗੇ ਕਿ ਜਿਹੜੇ ਲੋਕ ਲੋਕਾਂ ਦੇ ਡਰ ਤੋਂ ਜਾਂ ਹੋਰ ਭਵਿੱਖ ਦੱਸਣ ਬਾਰੇ ਮਤਲਬ ਅਲੱਗ-ਅਲੱਗ ਚੀਜ਼ਾਂ ਕਰਦੇ ਆ ਉਸ ਫੀਲਡ ਦੇ ਲੋਕ। ਤਾਂ ਉਹੀ ਜਿਹਾ ਇੱਕ ਬੰਦਾ ਇਸ ਬੱਚੇ ਦੇ ਪੈਦਾ ਹੋਣ ਤੋਂ ਕੁਝ ਟਾਈਮ ਬਾਅਦ ਇਹਨਾਂ ਦੇ ਪਿੰਡ ਜਾਂਦਾ, ਤੇ ਜਦੋਂ ਇਹਨਾਂ ਦੇ ਘਰ ਜਾਂਦਾ ਤਾਂ ਉਹ ਇਹ ਕਹਿੰਦਾ ਮਾਂ-ਬਾਪ ਨੂੰ ਕਿ ਇਹ ਬੱਚਾ ਅਸਲ ਦੇ ਵਿੱਚ ਕੋਈ ਬਹੁਤ ਬੁਰੀ ਆਤਮਾ, ਇਹ ਕੋਈ ਬਹੁਤ ਭਟਕਦੀ ਆਤਮਾ ਵਾ ਜਿਹਨੇ ਫਾਈਨਲੀ ਤੁਹਾਡੇ ਇਸ ਬੱਚੇ ਦੇ ਅੰਦਰ ਆਪਣਾ ਘਰ ਬਣਾ ਲਿਆ। ਉਹ ਇਹ ਚੀਜ਼ ਬੋਲਦਾ ਤੇ ਉਸ ਤੋਂ ਬਾਅਦ ਉੱਥੋਂ ਚਲੇ ਜਾਂਦਾ। ਹੁਣ ਉੱਥੇ ਹੁੰਦਾ ਕੀ ਆ, ਅਗਲੇ ਸਾਲ ਹੀ ਉਸ ਹੀ ਏਰੀਏ ਦੇ ਵਿੱਚ ਸੋਕਾ ਪੈਂਦਾ, ਜੋ ਕਿ ਸੋਕਾ ਉੱਥੇ ਬੜਾ ਨਾਰਮਲ ਹੈਗਾ, ਮਤਲਬ ਰਾਜਸਥਾਨ ਆ, ਰੇਗਿਸਤਾਨ, ਦੂਰ ਦੂਰ ਤੱਕ ਮਾਰੂਥਲ ਆ, ਤਾਂ ਸੋਕਾ ਪੈਣਾ ਕੋਈ ਬਹੁਤ ਵੱਡੀ ਗੱਲ ਨਹੀਂ। ਪਰ ਹੁਣ ਜਦੋਂ ਦਿਮਾਗ ਦੇ ਵਿੱਚ ਇੱਕ ਉਹ ਬੀਜ ਬੋਤਾ ਉਸ ਬੰਦੇ ਨੇ, ਤਾਂ ਹੁਣ ਉਹਨਾਂ ਨੂੰ ਇਹ ਬੱਚਾ ਜੋ ਵੀ ਉੱਥੇ ਬੁਰਾ ਹੋ ਰਿਹਾ, ਕਿਉਂਕਿ ਉਹਨਾਂ ਨੂੰ ਲੱਗ ਰਿਹਾ ਕਿ ਇਹ ਬੱਚਾ ਇੱਕ ਬਹੁਤ ਬੁਰੀ ਰੂਹ ਆ ਤੇ ਜੋ ਵੀ ਹੋ ਰਿਹਾ ਇਹ ਇਸ ਬੱਚੇ ਕਰਕੇ ਹੋ ਰਿਹਾ। ਉੱਥੇ ਸੋਕਾ ਪੈਂਦਾ ਤਾਂ ਉਹਦਾ ਇਲਜ਼ਾਮ ਇਸ ਬੱਚੇ ਤੇ ਲਾਇਆ ਜਾਂਦਾ। ਉਸ ਤੋਂ ਬਾਅਦ ਕਿਉਂਕਿ ਹੁਣ ਸੋਕਾ ਪੈਣ ਤੋਂ ਬਾਅਦ ਸਭ ਕੁਝ ਖਤਮ ਹੋ ਗਿਆ, ਖਾਣਾ ਘਟ ਗਿਆ, ਤਾਂ ਪਿੰਡ ਦੇ ਕੁਝ ਲੋਕਾਂ ਦੀ ਮੌਤ ਹੁੰਦੀ ਹੈ, ਕੁਝ ਜਾਨਵਰਾਂ ਦੀ ਮੌਤ, ਉਹ ਵੀ ਇਸ ਬੱਚੇ ਦੇ ਸਿਰ ਦੇ ਉੱਪਰ। ਕੁਝ ਸਾਲ ਲੰਘਦੇ ਆ, ਇਹ ਬੱਚਾ ਪੰਜ ਕੁ ਸਾਲ ਦਾ ਹੁੰਦਾ, ਉਦੋਂ ਤੱਕ ਜੋ ਜੋ ਵੀ ਹੋ ਰਿਹਾ ਉਹ ਸਭ ਕੁਝ ਇਹਦੇ ਉੱਪਰ ਲਾਇਆ ਜਾਂਦਾ। ਇਹ ਬੱਚਾ ਪੰਜ ਸਾਲ ਦੀ ਉਮਰ ਤੱਕ ਹੀ ਇੰਨਾ ਤਿਰਸਕਾਰ, ਇੰਨਾ ਕੁਝ ਝੇਲ ਚੁੱਕਿਆ। ਪਿੰਡ ਵਾਲੇ ਨੇ ਸਖਤੀ ਨਾਲ ਬੋਲਿਆ ਹੋਇਆ ਇਹਦੇ ਮਾਂ-ਬਾਪ ਨੂੰ ਕਿ ਤੁਸੀਂ ਇਸ ਬੱਚੇ ਨੂੰ ਘਰੋਂ ਬਾਹਰ ਕਦੇ ਨਹੀਂ ਕੱਢਣਾ, ਕਿਉਂਕਿ ਇਹਦਾ ਪਰਛਾਵਾਂ ਕਿਸੇ ਦੇ ਉੱਪਰ ਵੀ ਨਾ ਪਵੇ। ਹੁਣ ਇੱਕ ਬੱਚਾ ਜਿਹੜਾ ਪੰਜ ਸਾਲ ਦਾ ਵਾ, ਉਹ ਆਪਣੀ ਪੂਰੀ ਜ਼ਿੰਦਗੀ 'ਚ ਕਦੇ ਘਰੋਂ ਬਾਹਰ ਨਹੀਂ, ਕਦੇ ਵੀ। ਉਹਨੂੰ ਅੰਦਰ ਇੱਕ ਕਮਰੇ 'ਚ ਕੈਦ ਕੀਤਾ ਗਿਆ ਹਮੇਸ਼ਾ ਲਈ, ਕਿਉਂਕਿ ਪਿੰਡ ਵਾਲੇ ਨਹੀਂ ਚਾਹੁੰਦੇ ਤੇ ਈਵਨ ਉਹਦੇ ਘਰ ਦੇ ਵੀ ਉਹਨੂੰ ਦੇਖਣਾ ਨਹੀਂ ਚਾਹੁੰਦਾ ਕਦੇ ਵੀ। ਉਹਨੂੰ ਸਿਰਫ ਖਾਣਾ ਦੇ ਦਿੱਤਾ ਜਾਂਦਾ, ਇਹੀ ਉਹਦੀ ਜ਼ਿੰਦਗੀ। ਜਦੋਂ ਪੰਜ ਸਾਲ ਦਾ ਹੁੰਦਾ ਤਾਂ ਉਸੇ ਤਰ੍ਹਾਂ ਦਾ ਇੱਕ ਹੋਰ ਇਨਸਾਨ ਉੱਥੇ ਆਉਂਦਾ, ਤਾਂ ਪਰਿਵਾਰ ਵਾਲੇ ਤੇ ਪਿੰਡ ਵਾਲੇ ਇਕੱਠੇ ਹੋ ਕੇ ਉਹਦੇ ਤੋਂ ਉਪਾਅ ਪੁੱਛਦੇ ਆ। ਇਹ ਸਭ ਕੁਝ ਇਸ ਕਹਾਣੀ ਦੇ ਵਿੱਚ ਮੈਂਸ਼ਨ ਆ ਤੇ ਇੱਕ ਸੱਚੀ ਕਹਾਣੀ ਆ। ਤੇ ਮੈਂ ਤੁਹਾਨੂੰ ਜਿਵੇਂ ਪਹਿਲਾਂ ਹੀ ਬੋਲਤਾ ਕਿ ਇਹਨਾਂ ਨੂੰ ਇਹਨਾਂ ਸਾਰੇ ਕੰਮਾਂ ਦੇ ਲਈ, ਇਹੋ ਜਿਹੇ ਬੱਚਿਆਂ ਨੂੰ ਬਚਾਉਣ ਦੇ ਉੱਪਰ ਨੋਬਲ ਪੀਸ ਪ੍ਰਾਈਜ਼ ਮਿਲਿਆ। ਤਾਂ ਉਹ ਬੰਦਾ ਜਿਹੜਾ ਕੋਈ ਉਪਾਅ ਕਰਨ ਵਾਲਾ, ਉਹ ਕਹਿੰਦਾ ਕਿ ਮੈਂ ਤੁਹਾਨੂੰ ਇਹਦਾ ਉਪਾਅ ਦੱਸ ਸਕਦਾ, ਤੇ ਉਹ ਕਹਿੰਦਾ ਇਹਦਾ ਉਪਾਅ ਇੱਕੋ ਹੀ ਆ ਕਿ ਇਸ ਜਿਹੜੀ ਇਹ ਰੂਹ ਹੈਗੀ ਆ ਜੋ ਭਟਕਦੀ ਹੈ, ਕੋਈ ਬੁਰੀ ਆਤਮਾ ਵਾ, ਇਹ ਇਸ ਸਰੀਰ ਦੇ ਵਿੱਚ ਆ ਗਈ, ਆਪਾਂ ਨੂੰ ਇਸ ਸਰੀਰ ਨੂੰ ਹੀ ਖਤਮ ਕਰਨਾ ਪਊ। ਹੁਣ ਉਸ ਸਰੀਰ ਨੂੰ ਖਤਮ ਕਰਨ ਦਾ ਉਹਨੇ ਕੀ ਦੱਸਿਆ ਕਿ ਇਸ ਨੂੰ ਸਰੀਰ ਨੂੰ ਵੀ ਤੇ ਇਸ ਆਤਮਾ ਨੂੰ ਪਵਿੱਤਰ ਕਰਨ ਦਾ ਇੱਕੋ ਹੀ ਤਰੀਕਾ ਕਿ ਦੁਰਗਾ ਅਸ਼ਟਮੀ ਵਾਲੀ ਰਾਤ ਨੂੰ ਇਸ ਬੱਚੇ ਦੀ ਬਲੀ ਦਿੱਤੀ ਜਾਊ। ਤੁਸੀਂ ਇਹਦੀ ਬਲੀ ਦਓਗੇ, ਜਿਹਦੇ ਨਾਲ ਕਿ ਇਹ ਸਰੀਰ ਤੋਂ ਵੀ ਮੁਕਤੀ ਮਿਲੂਗੀ ਤੇ ਇਸ ਆਤਮਾ ਨੂੰ ਵੀ ਮੁਕਤੀ ਮਿਲੂ। ਹੁਣ ਤੁਸੀਂ ਇੱਥੇ ਦੇਖੋ ਕਿ ਜਿਨ੍ਹਾਂ ਨੇ ਜਨਮ ਦਿੱਤਾ, ਜਿਹੜੀ ਮਾਂ ਨੇ ਜਨਮ ਦਿੱਤਾ, ਜਿਹੜੇ ਪਿਓ ਨੇ ਜਨਮ ਦਿੱਤਾ, ਉਹ ਖੁਦ ਵੀ ਨਹੀਂ ਉਹਨੂੰ ਬੁਲਾ ਰਹੇ ਤੇ ਉਹ ਇੰਨੇ ਕਾਹਲੇ ਨੇ ਸਿਰਫ ਆਪਣੇ ਅੰਧ ਵਿਸ਼ਵਾਸ ਕਰਕੇ ਆਪਣੇ ਬੱਚੇ ਨੂੰ ਆਪਣੇ ਗਲੋਂ, ਆਪਣੀ ਜ਼ਿੰਦਗੀ ਚੋਂ ਦੂਰ ਕਰ। ਤਾਂ ਤਿਆਰੀ ਕੀਤੀ ਜਾਂਦੀ ਹੈ, ਪੁਜਾਰੀ ਨਾਲ ਗੱਲ ਕੀਤੀ ਜਾਂਦੀ ਹੈ, ਉਹ ਸਭ ਕੁਝ ਕੀਤਾ ਜਾਂਦਾ ਤੇ ਉਹ ਰਾਤ ਆ ਜਾਂਦੀ ਹੈ, ਦੁਰਗਾ ਅਸ਼ਟਮੀ ਦੀ ਉਹ ਰਾਤ। ਹੁਣ ਉਹ ਬੱਚਾ ਵਾ, ਉਹਨੂੰ ਇੱਕ ਟਾਈਮ ਦੇ ਉੱਪਰ ਰਾਤ ਨੂੰ ਨੀਂਦ ਆਉਣੀ, ਉਹਦੀ ਵੇਟ ਕੀਤੀ ਜਾਂਦੀ ਹੈ ਕਿਉਂਕਿ ਕਦੋਂ ਉਹਨੂੰ ਨੀਂਦ ਆਵੇ। ਹੁਣ ਉਹ ਬੱਚਾ ਸੌਂ ਗਿਆ, ਦੁਰਗਾ ਅਸ਼ਟਮੀ ਦੀ ਰਾਤ ਆ, ਉਹਨਾਂ ਦੀ ਸਭ ਤਿਆਰੀ ਹੈਗੀ ਹੈ, ਜੋ ਵੀ ਉਹ ਆਪਣਾ ਉਹਨਾਂ ਨੇ ਕਰਨਾ ਹੈ। ਉਸ ਬੱਚੇ ਨੂੰ ਇੱਕ ਪਰਟੀਕੂਲਰ ਥਾਂ ਦੇ ਉੱਪਰ ਲਿਜਾਇਆ ਜਾਂਦਾ। ਹੁਣ ਉਹ ਬੱਚਾ ਸੁੱਤਾ ਪਿਆ। ਹੁਣ ਇੱਥੇ ਮਤਲਬ ਤੁਸੀਂ ਕਿਸਮਤ ਕਹਿ ਸਕਦੇ ਹੋ ਜਾਂ ਜੋ ਵੀ ਕਹਿ ਸਕਦੇ, ਜਦੋਂ ਹੀ ਉਹ ਜੋ ਵੀ ਉਹ ਬੰਦਾ ਹੁੰਦਾ ਜੋ ਉਹ ਬਲੀ ਦੇਣੀ ਮਤਲਬ ਬਲੀ ਦੇਣ ਲੱਗਿਆ ਹੁੰਦਾ, ਜਦੋਂ ਹੀ ਆਪਣਾ ਉਹ ਬਲੇਡ ਉੱਪਰੋਂ ਬਿਲਕੁਲ ਜ਼ੋਰ ਦੇ ਨਾਲ ਥੱਲੇ ਉਹਦੀ ਗਰਦਨ ਤੱਕ ਲੈ ਕੇ ਆਉਣ ਲੱਗਦਾ, ਉਸੇ ਟਾਈਮ ਹੀ ਇਹ ਬੱਚੇ ਦੀ ਅੱਖ ਖੁੱਲ ਜਾਂਦੀ ਹੈ। ਤੇ ਜਿਵੇਂ ਨਾਰਮਲ ਦੇ ਵਿੱਚ ਹੁੰਦਾ, ਜਦੋਂ ਹੀ ਬੱਚੇ ਦੀ ਅੱਖ ਖੁੱਲਦੀ ਹੈ ਤਾਂ ਇੱਕਦਮ ਉਹ ਉੱਠਣ ਦੀ ਕੋਸ਼ਿਸ਼ ਕਰਦੇ ਆ, ਤਾਂ ਜਦੋਂ ਉੱਠਣ ਦੀ ਕੋਸ਼ਿਸ਼ ਕਰਦੇ ਆ ਤਾਂ ਉਹਦਾ ਜਿਹੜਾ ਸਿਰ ਹੈਗਾ ਉਹ ਉੱਪਰ ਚੱਕਿਆ ਜਾਂਦਾ। ਜਿਹੜੀ ਬਲੇਡ ਦਾ ਵਾਰ ਉਹਦੀ ਗਰਦਨ ਦੇ ਉੱਪਰ ਹੋ ਜਾਣਾ ਸੀ, ਇੱਕ ਪੰਜ ਸਾਲ ਦੇ ਬੱਚੇ ਦੀ ਇੱਕ ਨਾਜ਼ੁਕ ਜਿਹੀ ਗਰਦਨ ਦੇ ਉੱਪਰ ਹੋਣਾ ਸੀ, ਉਹ ਉੱਠ ਜਾਂਦਾ ਤੇ ਉਹ ਵਾਰ ਉਹਦੇ ਇੱਥੇ ਮੱਥੇ ਤੋਂ ਬਿਲਕੁਲ ਪ੍ਰੋਪਰ ਵੱਜ ਕੇ ਟੱਚ ਹੋ ਕੇ ਨਿਕਲਦਾ ਉਹ ਬਲੇਡ। ਹੁਣ ਇਸ ਤੋਂ ਅੱਗੇ ਕੀ ਆ, ਕੁਦਰਤੀ ਚੀਜ਼ ਹੈਗੀ ਆ, ਕਿਸਮਤ ਕਹਿ ਲਓ ਕਿ ਉਹਦੇ ਉਸ ਤਰ੍ਹਾਂ ਵਾਰ ਨਹੀਂ ਹੋਇਆ, ਉਹਦੀ ਜਾਨ ਬਚ। ਪਰ ਹੁਣ ਇੱਥੇ ਉਹਦੇ ਜਿਹੜੇ ਮਾਂ-ਬਾਪ ਸੀ, ਜਿਹੜੇ ਸੋਚ ਰਹੇ ਸੀ ਕਿ ਇੱਕ ਬੁਰੀ ਆਤਮਾ, ਜਾਂ ਪਿੰਡ ਵਾਲੇ ਸੋਚ ਰਹੇ ਸੀ ਉਹ ਬੁਰੀ ਆਤਮਾ, ਉਹਨਾਂ ਦਾ ਸ਼ੱਕ ਇਹ ਹੋਰ ਵੀ ਜ਼ਿਆਦਾ ਪੱਕਾ ਹੋਇਆ। ਤੇ ਉਹ ਜੋ ਬੰਦਾ ਸੀਗਾ ਉੱਥੇ ਜੋ ਬਲੀ ਦੇ ਰਿਹਾ ਸੀ, ਉਹਨੇ ਕਿਹਾ ਕਿ ਇਹ ਤਾਂ ਇੰਨੀ ਕੁ ਜ਼ਿਆਦਾ ਬੁਰੀ ਆਤਮਾ ਵਾ ਕਿ ਇਹਦੀ ਤਾਂ ਬਲੀ ਵੀ ਸਵੀਕਾਰ ਨਹੀਂ ਕੀਤੀ ਗਈ, ਕਿ ਇਹ ਤਾਂ ਬਹੁਤ ਹੀ ਵੱਡੀ ਕੋਈ ਬੁਰੀ ਆਤਮਾ। ਤਾਂ ਕੀ ਕੀਤਾ ਜਾਂਦਾ, ਰਾਤੋਂ ਰਾਤ ਉਸ ਬੱਚੇ ਨੂੰ ਜ਼ਖਮੀ ਹਾਲਤ ਦੇ ਵਿੱਚ, ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਸਾਡਾ ਬੱਚਾ ਮਰ ਚੁੱਕਿਆ ਜਾਂ ਜਿਉਂਦਾ, ਕਿਉਂਕਿ ਖੂਨ ਕਿੰਨਾ ਵਹਿ ਰਿਹਾ, ਉਹਨੂੰ ਬੰਨਿਆ ਜਾਂਦਾ ਇੱਕ ਬੋਰੀ ਦੇ ਵਿੱਚ, ਇੱਕ ਗੱਡੀ ਦੇ ਵਿੱਚ ਪਾ ਕੇ ਉਹਨੂੰ ਉੱਥੋਂ ਬਹੁਤ ਦੂਰ ਕਿਸੇ ਏਰੀਏ ਦੇ ਵਿੱਚ ਰਾਤੋਂ ਰਾਤ ਬਸ ਸਿੱਟ ਕੇ ਉਸ ਬੋਰੀ ਨੂੰ ਤੇ ਲੋਕ ਵਾਪਸ ਆ ਜਾਂਦੇ, ਉਹਦੇ ਮਾਂ-ਬਾਪ ਵਾਪਸ। ਦਿਨ ਚੜ੍ਹਦਾ, ਦਿਨ ਦਾ ਚੜ੍ਹਾਅ ਹੁੰਦਾ, ਮਾਰਨਿੰਗ ਕੋਈ ਲੋਕ ਉੱਥੋਂ ਲੰਘਦੇ ਆ ਜਿਨ੍ਹਾਂ ਨੂੰ ਹੋ ਸਕਦਾ ਉਹ ਬੱਚਾ ਉਸ ਟਾਈਮ ਰੋ ਰਿਹਾ ਹੋਵੇ ਕਿਸੇ ਵੀ ਤਰ੍ਹਾਂ, ਹੀ ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ। ਉਸ ਬੋਰੀ ਦੇ ਵਿੱਚ ਦੇਖਦੇ ਆ ਕਿ ਇਹਦੇ ਅੰਦਰ ਇੱਕ ਬੱਚਾ ਵਾ। ਜਦੋਂ ਉਹ ਦੇਖਦੇ ਆ ਸਭ ਕੁਝ ਤਾਂ ਉਹ ਲੋਕ ਨੇ ਜਿਹੜੇ ਉਹਨੂੰ ਹਸਪੀਟਲ ਲੈ ਕੇ ਗਏ, ਪਰ ਕਿਉਂਕਿ ਉਹਨੂੰ ਖੁਦ ਦਾ ਵੀ ਡਰ ਆ, ਪੁਲਿਸ ਦਾ ਕੇਸ ਹੋ ਸਕਦਾ ਜਾਂ ਕੁਝ ਵੀ ਹੋ ਸਕਦਾ, ਬੱਚਾ ਚੋਰੀ ਦਾ ਕੇਸ ਉਹਨਾਂ ਦੇ ਉੱਪਰ ਪੈ ਸਕਦਾ, ਪਰ ਫਿਰ ਵੀ ਮੈਂ ਕਹੂੰਗਾ ਕਿ ਉਹਨਾਂ ਨੇ ਫਿਰ ਵੀ ਬਹੁਤ ਵਧੀਆ ਕੰਮ ਕੀਤਾ, ਐਟਲੀਸਟ ਉਹਨੂੰ ਹਸਪੀਟਲ ਦੇ ਬਾਹਰ ਛੱਡ ਕੇ ਤੇ ਖੁਦ ਉਹ ਲੋਕ ਉੱਥੋਂ ਨਿਕਲ। ਇਹ ਕਹਾਣੀ ਸੀ ਉਸ ਬੱਚੇ ਦੀ, ਪ੍ਰਦੀਪ, ਜੋ ਉਹਦੇ ਨਾਲ ਹੋਈ। ਪਰ ਹੁਣ ਇਸ ਤੋਂ ਅੱਗੇ ਮਤਲਬ ਗੱਲ ਉਹੀ ਹੈ ਕਿ ਹਾਲਾਤ ਤੁਸੀਂ ਇੱਕ ਬੱਚੇ ਨੂੰ ਕਿਵੇਂ ਰੱਖਦੇ ਹੋ, ਉਹ ਬਿਲਕੁਲ ਤੁਹਾਡੇ ਉੱਪਰ ਡਿਪੈਂਡ ਕਰ ਰਿਹਾ ਵਾ। ਜਦੋਂ ਇਹਨਾਂ ਨੂੰ ਇਹ ਪਤਾ ਲੱਗਦਾ ਤਾਂ ਮਤਲਬ ਜੋ ਤੁਹਾਡਾ ਹਾਲ ਹੋ ਰਿਹਾ ਹੋਊਗਾ ਇਸ ਟਾਈਮ ਸੁਣ ਕੇ ਇਹ ਗੱਲ, ਉਹੀ ਹਾਲ ਉਹਨਾਂ ਦਾ ਹੋਇਆ ਹੋਊ। ਹੌਲੀ ਹੌਲੀ ਇਹ ਬੱਚਾ ਹੀਲ ਹੁੰਦਾ, ਬਾਲ ਆਸ਼ਰਮ ਦੇ ਵਿੱਚ ਰਹਿੰਦਾ, ਵੱਡਾ ਹੁੰਦਾ, ਪੜ੍ਹਾਈ ਕਰਦਾ ਤੇ ਉੱਥੇ ਕਿਉਂਕਿ ਕ੍ਰਿਕਟ ਪੂਰੇ ਇੰਡੀਆ ਦੇ ਵਿੱਚ ਹੀ ਕਹਿੰਦੇ ਕਿ ਕ੍ਰਿਕਟ ਦੂਸਰਾ ਰਿਲੀਜਨ ਹੈਗਾ, ਉੱਥੇ ਕ੍ਰਿਕਟ ਖੇਡੀ ਜਾਂਦੀ ਹੈ ਸਾਰੇ ਬੱਚੇ, ਕਿਉਂਕਿ ਇਹਨਾਂ ਨੂੰ ਖੇਡਣ ਦਾ ਮੌਕਾ ਦਿੱਤਾ ਜਾਂਦਾ, ਤਾਂ ਇਹ ਸਾਰੇ ਬੱਚਿਆਂ ਨੂੰ ਕ੍ਰਿਕਟ ਬਹੁਤ ਪਸੰਦ ਆ। ਤਾਂ ਹੁਣ ਇਸ ਇੰਨੀ ਮਤਲਬ ਡਰਾਉਣੀ, ਹੈਰਾਨ ਕਰ ਦੇਣ ਵਾਲੀ ਤੇ ਦਿਲ ਨੂੰ ਉਦਾਸ ਕਰ ਦੇਣ ਵਾਲੀ ਸਟੋਰੀ the and ਮੈਂ ਇੱਕ ਚੰਗੇ ਨੋਟ ਤੇ ਕਰੂੰਗਾ। ਦੋ ਹਜ਼ਾਰ ਦਸ ਦੇ ਵਿੱਚ ਆਸਟ੍ਰੇਲੀਅਨ ਕ੍ਰਿਕਟ ਟੀਮ ਇੰਡੀਆ ਦਾ ਦੌਰਾ ਕਰਦੀ ਤੇ ਉਸ ਟਾਈਮ ਉਹਨਾਂ ਦੇ ਵਿਕਟ ਕੀਪਰ ਹੁੰਦੇ ਆ ਐਡਮ ਗਿਲਕ੍ਰਿਸਟ, ਆਪਾਂ ਸਭ ਨੇ ਨਾਮ ਸੁਣਿਆ, ਮਤਲਬ ਨਾਮੀ ਬੈਟਸਮੈਨ ਰਹੇ ਆ ਤੇ ਵਿਕਟ ਕੀਪਰ ਰਹੇ ਆ। ਹੁਣ ਇਹ ਜਿਹੜੇ ਬਾਲ ਆਸ਼ਰਮ ਵਾਲੇ ਆ, ਕਿਉਂਕਿ ਇਹਨਾਂ ਦਾ ਨਾਮ ਬਹੁਤ ਵੱਡਾ ਹੈਗਾ, ਇਹਨਾਂ ਨੂੰ ਲੋਕਾਂ ਜਾਣਦੇ ਬਹੁਤ ਨੇ, ਇਹਨਾਂ ਦੇ ਕੰਟੈਕਟਸ ਬਹੁਤ ਨੇ, ਤੇ ਆਸਟ੍ਰੇਲੀਅਨ ਕ੍ਰਿਕਟ ਟੀਮ ਦੇ ਨਾਲ ਰਾਬਤਾ ਕਾਇਮ ਕਰਦੇ ਆ ਤੇ ਉਹਨਾਂ ਨੂੰ ਕਹਿੰਦੇ ਆ ਕਿ ਸਾਡੇ ਇੱਥੇ ਬਾਲ ਆਸ਼ਰਮ ਹੈ ਤੇ ਜੇ ਤੁਸੀਂ ਆਪਣੇ ਬਿਜ਼ੀ ਸਕੇਜੂਲ ਦੇ ਵਿੱਚੋਂ ਟਾਈਮ ਕੱਢ ਕੇ ਕੋਈ ਵੀ ਇੱਕ ਪਲੇਅਰ ਜਾਂ ਜੋ ਵੀ ਜੇ ਤੁਸੀਂ ਆ ਜਾਓ, ਜੇ ਤਾਂ ਹੋ ਸਕਦਾ ਤਾਂ ਇਹਨਾਂ ਬੱਚਿਆਂ ਨੂੰ ਮਿਲ ਲਓ, ਤਾਂ ਇਹ ਬੱਚੇ ਬਹੁਤ ਖੁਸ਼ ਹੋਣਗੇ। ਤਾਂ ਐਡਮ ਗਿਲਕ੍ਰਿਸਟ ਮੰਨਦੇ ਆ ਇਸ ਗੱਲ ਨੂੰ ਕਿ ਹਾਂ ਮੈਂ ਆਉਂਗਾ, ਤੇ ਐਡਮ ਗਿਲਕ੍ਰਿਸਟ ਆਉਂਦੇ ਆ, ਇਹਨਾਂ ਬੱਚਿਆਂ ਦੇ ਨਾਲ ਇੱਕ ਦਿਨ ਸਪੈਂਡ ਕਰਦੇ ਆ, ਇਹਨਾਂ ਬੱਚਿਆਂ ਦੇ ਨਾਲ ਖੇਡਦੇ ਆ। ਤੇ ਉਹੀ ਪ੍ਰਦੀਪ ਜਿਹੜਾ ਕੁਝ ਮਹੀਨੇ ਪਹਿਲਾਂ ਉਸ ਬਲੀ ਦੇਣ ਵਾਲੀ ਮਤਲਬ ਉਹ ਸਾਰੇ ਦਾ ਮਤਲਬ ਪਾਰਟ ਬਣਨ ਵਾਲਾ ਹੀ ਸੀਗਾ, ਸਿਰਫ ਕੁਝ ਸੈਕਿੰਡ ਦਾ ਫਰਕ ਰਹਿ ਗਿਆ ਸੀ, ਤਾਂ ਉਹਨੇ ਅੱਗੇ ਜਾ ਕੇ ਕੁਝ ਮਹੀਨੇ ਤੋਂ ਬਾਅਦ ਹੀ ਐਡਮ ਗਿਲਕ੍ਰਿਸਟ ਨੂੰ ਬੋਲਾਂ ਵੀ ਕਰਵਾਈਆਂ ਤੇ ਉਹਨਾਂ ਦੇ ਨਾਲ ਖੇਡਿਆ ਵੀ। ਇਹ ਸੀਗੀ ਅੱਜ ਦੀ ਕਹਾਣੀ ਜਿਹੜੀ ਮੈਂ ਇਸ ਕਿਤਾਬ ਦੇ ਵਿੱਚੋਂ ਪੜ੍ਹੀ, ਇੱਕ ਸੱਚੀ ਕਹਾਣੀ ਹੈਗੀ ਆ ਇਹ। ਇਹ ਬਾਲ ਆਸ਼ਰਮ ਅੱਜ ਵੀ ਉੱਥੇ ਹੈਗਾ, ਇਹ ਸਾਰੇ ਲੋਕ ਅੱਜ ਵੀ ਉਹ ਕੰਮ ਕਰ ਰਹੇ ਆ। ਤਾਂ ਇਹੀ ਹੈ, ਕਿਤਾਬਾਂ ਦੇ ਵਿੱਚੋਂ ਤੁਹਾਨੂੰ ਬਹੁਤ ਕੁਝ ਮਿਲਦਾ, ਚੰਗਾ ਮਾੜਾ ਦੁਨੀਆ ਦੇ ਵਿੱਚ ਕੀ ਹੋ ਰਿਹਾ, ਆਪਾਂ ਨੂੰ ਸਿੱਖਿਆ ਮਿਲਦੀ ਆ, ਕੀ ਆਪਾਂ ਚੰਗਾ ਕਰ ਸਕਦੇ ਆ, ਜੇ ਬੁਰਾ ਕਿਸੇ ਨੇ ਕਰਨਾ ਕੀ ਬੁਰਾ ਕਰ ਸਕਦੇ ਆ। ਤਾਂ ਇਹ ਸੀਗੀ ਜੀ ਅੱਜ ਦੀ ਸਟੋਰੀ, ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ 'ਚ ਕਿਸੇ ਹੋਰ ਸਟੋਰੀ।